ਬਠਿੰਡਾ ਵਿਕੇਤ ਤਿਹਾਰਾਂ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਵੱਲੋਂ ਕੀਤੀ ਗਈ ਚੈਕਿੰਗ ਇਸ ਵਾਰ ਇਹ ਬੋਲਦੇ ਨੇ ਨਰਿੰਦਰ ਕੁਮਾਰ ਐਸਪੀ ਦਾ ਕਹਿਣਾ ਹੈ ਕਿ ਇਹ ਰੂਟੀਨ ਚੈਕਿੰਗ ਹੈ ਜੋ ਹਮੇਸ਼ਾ ਹੀ ਪੰਜਾਬ ਪੁਲਿਸ ਵੱਲੋਂ ਕੀਤੀ ਜਾਂਦੀ ਹੈ ਐਨਾ ਹੀ ਨਹੀਂ ਬਲਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਮੇਂ-ਸਮੇਂ ਸਿਰ ਬਠਿੰਡਾ ਦੇ ਵਿੱਚ ਬੱਸ ਸਟੈਂਡ ਰੇਲਵੇ ਸਟੇਸ਼ਨ ਅਤੇ ਹੋਰ ਜਗ੍ਹਾਾਂਾਂ ਤੇ ਵੀ ਚੈਕਿੰਗ ਕੀਤੀ ਜਾਂਦੀ ਹੈ ਅੱਜ ਬਠਿੰਡਾ ਦੇ ਬੱਸ ਸਟੈਂਡ ਤੇ ਬਣੀ ਮਾਰਕੀਟ ਦੀ ਚੈਕਿੰਗ ਵੀ ਕੀਤੀ ਗਈ ਹੈ ਕਿਉਂਕਿ ਤਿਹਾਰਾਂ ਦੇ ਆਉਂਦੇ ਹੀ ਜਿਵੇਂ ਸ਼ਾਰਤੀ ਅਨਸਰ ਨੇ ਉਹਨਾਂ ਵੱਲੋਂ ਆਪਣੀ ਐਕਟੀਵਿਟੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਜਿਸ ਨੂੰ ਲੈ ਕੇ ਲਗਾਤਾਰ ਬਠਿੰਡਾ ਪੁਲਿਸ ਐਕਸ਼ਨ ਮੋੜਤੇ ਹੈ ਤੇ ਚੈਕਿੰਗ ਜਿਹੜੀ ਸ਼ੁਰੂ ਕੀਤੀ ਗਈ ਹੈ ਗੱਲ ਕਰੀਏ ਹੋਟਲਾਂ ਦੀ ਹੋਟਲਾਂ ਦੀ ਵੀ ਚੈਕਿੰਗ ਕੀਤੀ ਗਈ ਹੈ ਉੱਥੇ ਗੱਲ ਕਰੀਏ ਪੂਰੀ ਮਾਰਕੀਟ ਦੇ ਵਿੱਚ ਚੈਕਿੰਗ ਕਰਦੇ ਹੋਏ ਬਠਿੰਡਾ ਪੁਲਿਸ ਵੱਲੋਂ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ ਕਿਉਂਕਿ ਤਹਾਰਾਂ ਦੇ ਹੁੰਦੇ ਹੀ ਉਹਨਾਂ ਵੱਲੋਂ ਸੁਰੱਖਿਆ ਨਿਸ਼ਚਿਤ ਕੀਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਚੈਕਿੰਗ ਕੀਤੀ ਜਾਂਦੀ ਹੈ ਮਾਨਯੋਗ ਐਸਐਸਪੀ ਸਾਹਿਬ ਢੰਡਾ ਦੇ ਵੱਲੋਂ ਅੱਜ ਸਪੈਸ਼ਲ ਚੈਕਿੰਗ ਪੈਨ ਚਲਾਇਆ ਗਿਆ ਸੀ ਜਿਸ ਦੇ ਵਿੱਚ ਅਸੀਂ ਗਰਾਊਂਡ ਦੇ ਉੱਪਰ ਜਾ ਕੇ ਜਿਹੜੇ ਹੋਟਲਸ ਹੈਗੇ ਆ ਉਹਨਾਂ ਦੀ ਚੈਕਿੰਗ ਸਾਡੇ ਵੱਲੋਂ ਕੀਤੀ ਜਾਣੀ ਸੀ ਤਾਂ ਉਸ ਦੇ ਵਿੱਚ ਅਸੀਂ ਵਕ ਵਕ ਟੀਮਾਂ ਬਣਾਈਆਂ ਸੀਗੀਆਂ ਜਿਹੜੀਆਂ ਜਿਦਾਂ ਪੰਜ ਪੁਲਿਸ ਸਟੇਸ਼ਨ ਦੇ ਵਿੱਚ ਜੋ ਸ਼ਹਿਰ ਦੇ ਵਿੱਚ ਹੈਗੇ ਆ ਤੋਂ ਅਸੀਂ ਪੰਜ ਟੀਮਾਂ ਬਣਾਈਆਂ ਸੀਗੀਆਂ ਤੇ ਉਸ ਦੇ ਵਿੱਚ ਡੀਐਸਪੀ ਸਿਟੀ 1 ਸ੍ਰੀ ਸੁਦੀਪ ਭਾਟੀ ਜੀ ਤੇ ਨਾਲ ਡੀਐਸਪੀ ਟ੍ਰੈਫਿਕ ਅਰਪ੍ਰੀਤ ਜੀ ਉਹਨਾਂ ਦੇ ਨਾਲ ਟੀਮ ਦੇ ਵਿੱਚ ਵਕ ਵਕ ਸੁਪਰਵਾਈਜ਼ਰ ਦੇ ਵਿੱਚ ਚੈਕ ਬੇਸਿਕਲੀ ਸਾਡਾ ਜਿਹੜਾ ਮਕਸਦ ਸੀਗਾ ਚੈਕਿੰਗ ਕਰਨ ਦਾ ਹੋਇਆ ਸੀਗਾ ਕਿ ਫੈਸਟੀਵਲ ਸੀਜ਼ਨ ਦੇ ਵਿੱਚ ਕੋਈ ਸ਼ੱਕੀ ਬੰਦਾ ਜਾਂ ਕੋਈ ਇਦਾਂ ਦਾ ਵਿਅਕਤੀ ਜਿਹੜਾ ਕਿ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਦੇ ਸਕੇ ਉਹਨਾਂ ਦੇ ਰਿਕਾਰਡਿੰਗ ਅਸੀਂ ਚੈੱਕ ਕਰਨ ਵਾਸਤੇ ਆਏ ਸੀਗੇ ਬਟ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਆ ਤਾਂ ਇਹ ਤੇ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਬਹੁਤ ਸਾਰੇ ਹੋਟਲਸ ਇਦਾਂ ਦੇ ਬਣੇ ਹੋਏ ਨੇ ਜਿਨ੍ਹਾਂ ਦੇ ਵਿੱਚ ਕੋਈ ਵੀ ਜੋ ਸੇਫਟੀ ਦੇ ਜਾਂ ਜੋ ਮੈਜ਼ਰਸ ਹੁੰਦੇ ਆ ਜਾਂ ਫਾਇਰ ਸੇਫਟੀ ਨੂੰ ਲੈ ਕੇ ਜੋ ਗਾਈਡਲਾਈਨਸ ਇਸ਼ੂ ਹੋਈਆਂ ਨੇ ਉਹਦੀ ਕੰਪਲਾਈਂਸ ਦੇ ਵਿੱਚ ਕੁਝ ਵੀ ਜਿਹੜਾ ਹੈਗਾ ਉਹ ਪੂਕਤਾ ਨਹੀਂ ਹੈ ਜੇਕਰ ਕੋਈ ਇੱਥੇ ਪ੍ਰੋਬਲਮ ਹੁੰਦੀ ਹੈ ਤਾਂ ਡੈਫੀਨਿਟਲੀ ਜਿਹੜਾ ਹੈਗਾ ਇਹ ਕਿਸੇ ਵੱਡੀ ਘਟਨਾ ਦਾ ਜਿਹੜਾ ਹੈਗਾ ਕਾਰਨ ਬਣ ਸਕਦੇ ਨੇ ਸੋ ਅਸੀਂ ਹੁਣ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਇਹ ਬੰਦੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ-ਜਿਹੜੇ ਵੀ ਹੋਟਲ ਜਿਹੜੇ ਹੈਗੇ ਨੇ ਜੋ ਕੰਪਲਾਈਂਸ ਇਹਨਾਂ ਨੇ ਨਹੀਂ ਕੀਤੀ ਉਹਨਾਂ ਨੂੰ ਅਸੀਂ ਜੋ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਉਹਨਾਂ ਨੂੰ ਸੀਲ ਵੀ ਕਰਵਾਇਆ ਜਾਊਗਾ ਚਲੋ ਜੀ ਬਿਲਕੁਲ ਜੀ ਬਿਲਕੁਲ ਇਹ ਡੈਫੀਨਿਟਲੀ ਅਸੀਂ ਜਦੋਂ ਕਿਉਂਕਿ ਜਦੋਂ ਹੁਣ ਇੱਥੇ ਆਉਣ ਤੇ ਪਤਾ ਲੱਗਿਆ ਕਿ ਜਿਹੜੇ ਕੁਝ ਹੋਟਲਸ ਕੁਝ ਲੋਕਾਂ ਦੇ ਘਰ ਦੇ ਵਿੱਚ ਹੀ ਹੋਟਲ ਜਿਹੜਾ ਉਹਨੂੰ ਰੂਪ ਦੇ ਕੇ ਕੁਝ ਕਾਗਜ਼ਤ ਬਣਾ ਕੇ ਉਹਨੂੰ ਇੱਕ ਹੋਰਲੀ ਜਿਹਾ ਰਨ ਕਰ ਰਹੇ ਨੇ ਸੋ ਇਹਨਾਂ ਦੇ ਖਿਲਾਫ ਅਸੀਂ ਸਖਤ ਪ੍ਰੋਟੈਕਸ਼ਨ ਲਾਵਾਂਗੇ ਤੇ ਨਾਲ ਹੀ ਅਸੀਂ ਸਾਰੇ ਬਾਕੀ ਹੋਟਲ ਜਿਹੜੇ ਜੋ ਜੈਨੂਇਲ ਹੋਟਲਸ ਸਪਰੇਡ ਕਰ ਰਹੇ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਜਦੋਂ ਵੀ ਕੋਈ ਬੰਦਾ ਤੁਹਾਡੇ ਕੋਲ ਹੋਟਲ ਦੇ ਵਿੱਚ ਰੂਮ ਲੈਣ ਵਾਸਤੇ ਆਉਂਦਾ ਤਾਂ ਉਹ ਵੀ ਪ੍ਰੋਪਰ ਡਾਕੂਮੈਂਟੇਸ਼ਨ ਜਿਹੜੀ ਹੈਗੀ ਲੈ ਜਾਵੇ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਤਤ ਤਰਜੀਹ ਸੂਚਨਾ ਤੁਰੰਤ ਪੁਲਿਸ ਕੰਟਰੋਲ ਨੂੰ ਮਿਹਣਾ ਦੇ ਪਰਤਤੀ ਜਾਵੇ